ਸਿੱਕਿਮ ਦੀ ਰਾਜਧਾਨੀ Gangtok ਵਿੱਚ ਅੱਜ ਸਾਡਾ ਤੀਸਰਾ ਦਿਨ। ਇਸ ਸੋਹਣੇ ਸ਼ਹਿਰ ਵਿੱਚ ਇੱਕ ਰੋਡ ਆ ਜਿਹਨੂੰ Mg road ਦੇ ਨਾਮ ਤੋਂ ਜਾਣਿਆ ਜਾਂਦਾ। ਕਹਿੰਦੇ ਜਿਹਨੇ Gangtok ਦੀ ਮਸ਼ਹੂਰ Mg road ਨਹੀਂ ਦੇਖੀ, ਮਤਲਬ ਉਹਨੇ Gangtok ਸ਼ਹਿਰ ਹੀ ਨਹੀਂ ਦੇਖਿਆ। ਇਹ ਰੋਡ ਇੰਨੀ ਖਾਸ ਕਿਉਂ ਆ, ਇੰਨੀ ਕਿੰਨੀ ਕੁ ਸੋਹਣੀ ਆ, ਅੱਜ ਦੇ ਵਲੌਗ ਦੇ ਵਿੱਚ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਚਲੋ ਫਿਰ ਸ਼ੁਰੂ ਕਰੀਏ ਅੱਜ ਦਾ ਸਫ਼ਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਆਪਣੇ YouTube channel ਤੇ। ਤੇ ਇਸ ਟਾਈਮ ਆਪਾਂ ਖੜੇ ਹਾਂ ਜੀ Gangtok ਸ਼ਹਿਰ, ਜਿਹੜਾ ਕਿ ਕੈਪੀਟਲ ਸਿਟੀ ਹੈ ਸਿੱਕਮ ਦੀ। ਤੇ ਅੱਜ ਤੁਹਾਨੂੰ ਲੋਕਲ Gangtok ਸ਼ਹਿਰ ਆਪਾਂ ਘੁਮਾਵਾਂਗੇ। ਤੇ ਪਿੱਛੇ ਹੈ ਮਾਲ ਰੋਡ। ਮਾਲ ਰੋਡ ਤੇ ਆਪਾਂ ਸ਼ਾਮ ਨੂੰ ਉਰੇ ਘੁੰਮਾ ਫਿਰਾਂਗੇ ਸ਼ਾਮ ਨੂੰ।
ਇੱਥੋਂ ਦੀ ਚਹਿਲ ਪਹਿਲ ਦਿਖਾਵਾਂਗੇ ਹਨਾ।
ਹਾਂ, ਚਹਿਲ ਪਹਿਲ ਬਹੁਤ, ਸ਼ਾਮ ਨੂੰ ਬਹੁਤ ਰੌਣਕ ਹੋ ਜਾਂਦੀ ਹੈ ਉਰੇ ਤੇ ਮਾਲ ਰੋਡ ਤੇ ਐਮ ਜੀ।
ਦੇਖੋ, ਬਹੁਤ ਜ਼ਿਆਦਾ ਸਫਾਈ ਹੈ ਇੱਥੇ, ਬਹੁਤ ਸਾਫ ਸੁਥਰਾ ਸ਼ਹਿਰ ਆ।
ਹਾਂ, ਤੇ ਹੁਣ ਸਭ ਤੋਂ ਪਹਿਲਾਂ ਆਪਾਂ ਚੱਲਦੇ ਜੀ ਤਾਸ਼ੀ ਵਿਊ ਪੁਆਇੰਟ, ਜਿੱਥੇ Gangtok ਸਾਰੇ ਸਾਰੇ ਸ਼ਹਿਰ ਦਾ ਵਿਊ ਦਿਖਦਾ ਹੈਗਾ।
ਤੇ ਇੱਕ ਆਪਾਂ ਵਾਟਰਫਾਲ ਦੇਖਾਂਗੇ ਅੱਜ ਦੇ ਵਲੌਗ ਦੇ ਵਿੱਚ, ਤੇ ਹੋਰ ਦੇਖਾਂਗੇ ਲੋਕਲ ਸਾਈਟ ਸੀਇੰਗਸ ਕੀ ਕੀ ਨੇਗੀਆਂ ਹਨਾ ਇੱਥੇ, ਜੋ ਜੋ ਵੀ ਹੁੰਦੀਆਂ।
ਹੂੰ ਹਾਂਜੀ, ਤੇ ਹੁਣ ਆਪਾਂ ਪਹਿਲਾਂ ਗੱਡੀ ਕਰਾ ਲਈਏ। ਗੱਡੀ ਦਾ ਦੇਖਦੇ ਕੀ ਰਿਚਾਰਜਸ ਵਗੈਰਾ ਲੈਂਦਾ ਹੈਗਾ। ਵੈਸੇ ਤਾਂ Gangtok ਸ਼ਹਿਰ ਦੇ ਆਲੇ ਦੁਆਲੇ ਨੇ ਜਿਹੜੇ ਆਪਾਂ ਅੱਜ ਕਵਰ ਕਰਨੇ ਆ, ਜਿਹੜੇ ਜਿਹੜੇ ਸਾਈਟ ਸੀਇੰਗ ਕਰਨੀ ਆਪਾਂ, ਤੇ ਦੇਖਦੇ ਹਾਂ। ਪਰ ਉਰੇ ਰੇਟ ਥੋੜ੍ਹਾ ਜ਼ਿਆਦਾ ਲੈਂਦੇ ਨਾ ਟੈਕਸੀ ਵਾਲੇ, ਕਿਉਂਕਿ ਆਟੋ ਨਹੀਂ ਚੱਲਦੇ ਤਾਂ ਆਪਦੀ ਮਨਮਰਜ਼ੀ ਦਾ ਰੇਟ ਲਾਉਂਦੇ ਨੇ ਟੈਕਸੀ ਵਾਲੇ।
ਥੋੜਾ ਜਿਹਾ ਵੀ ਦੂਰ ਜਾਣਾ ਤਾਂ ਤਿੰਨ ਸੌ ਲੈਂਦੇ ਹੀ ਲੈਂਦੇ ਆ।
ਹੋਰ ਸਹੀ ਗੱਲ ਹੈ, ਜੇ ਦੋ ਤਿੰਨ ਕਿਲੋਮੀਟਰ ਵੀ ਜਾਣਾ ਤਾਂ ਦੋ ਤਿੰਨ ਸੌ ਰੁਪਇਆ ਲੈ ਲੈਂਦੇ ਨੇ ਬੇਫਾਲਤੂ ਦਾ। ਤੇ ਥੋੜ੍ਹਾ ਮਹਿੰਗਾ ਜ਼ਰੂਰ ਹੈ ਸ਼ਹਿਰ ਇਹ। ਤੇ ਆਜੋ ਫਿਰ ਚੱਲੀਏ। ਤੇ ਹੁਣ ਆਪਾਂ ਚੱਲੇ ਹਾਂ ਜੀ, ਪਹਿਲੇ ਕਹਾਂ ਜਾਏਂਗੇ?
पहले बागथंग जाएंगे।
ਬਾਗਤੰਗ ਵਾਟਰਫਾਲ, ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਜੀ Tashi view point. Tashi view point, वहाँ पे ये Gangtok शहर का व्यू दिखता है ना ਸਾਰਾ।
हाँ जी, हाँ जी।
ਓਕੇ, ਠੀਕ ਹੈ। ਦੇਖਦੇ ਹਾਂ ਭਾਈ ਕਿਵੇਂ ਦਾ ਰਹਿੰਦਾ। ਤੇ ਸ਼ਾਮ ਨੂੰ ਫਿਰ ਮਾਲ ਰੋਡ ਆਪਾਂ ਘੁੰਮਾਂਗੇ, ਜਿਹੜੀ Mg road ਕਹਿੰਦੇ ਨੇ Gangtok ਦੀ। साफ सफाई अच्छी है ना आपके शहर में?
अच्छा लगा।
हाँ, और अच्छा है, साफ सफाई अच्छा है, अच्छा है। और वहाँ हम पहले दार्जिलिंग गए थे ना, वहाँ पे मतलब अच्छा है घूमने के लिए तो, लेकिन इतनी साफ सफाई नहीं थी वहाँ पे।
अच्छा।
थोड़ी सी यहाँ से यहाँ कुछ ज़्यादा है, मतलब जैसे प्लास्टिक वगैरह यहाँ फेंकते नहीं है ना, तो उस तरह से साफ सफाई का अच्छा ध्यान रखते हैं यहाँ के लोग।
हाँ जी जी।
तो पर वो महंगा थोड़ा ज़रूर है, <laughs> थोड़ा सा एक्सपेंसिव ज़रूर है आपका स्टेट सिक्किम,
<laughs>
अदरवाइज ठीक है, अच्छा लगा हमें। ਲਓ ਭਾਈ, ਬਕਥਮ ਵਾਟਰਫਾਲ ਪਹੁੰਚ ਗਏ ਆਪਾਂ।
ਤੇ ਉਰੇ ਦੇਖਦੇ ਆ ਉੱਤਰ ਕੇ।
ਜ਼ਿਪ ਲਾਈਨ
ਇਹ ਆ ਹੁੰਦੀ ਆ ਜਿੱਪ ਲਾਈਨ ਉਰੇ, ਤੇ ਉਹ ਉੱਥੇ ਤੱਕ ਲੈ ਜਾਂਦੇ, ਬੱਚਿਆਂ ਵਾਸਤੇ ਹੀ ਆ ਮੈਨੂੰ ਲੱਗਦਾ, ਵੱਡੇ ਤਾਂ ਕਾਹਨੂੰ ਕਰਦੇ ਆ, ਛੋਟੀ ਆ ਨਾ ਇਹ ਜ਼ਿਪ ਲਾਈਨ ਜੀ।
ਹਾਂਜੀ
ਤੇ ਆਹ ਵਾਟਰਫਾਲ ਆ ਬਾਈ, ਬਕਥਾਂ ਵਾਟਰਫਾਲ ਆ, ਇਹ ਮਸ਼ਹੂਰ ਵੈਸੇ ਹੈਗਾ ਖਾਸਾ ਉਰੇ। ਤਾਂ ਸਾਨੂੰ ਆਏ ਸੀ ਵੀ ਚੱਲ ਦੇਖ ਲਈਏ ਇੱਕ ਵਾਰ ਵੀ ਕੀ ਸਿਸਟਮ ਆ, ਪਰ ਠੀਕ ਹੀ ਆ, ਐਡਾ ਕੋਈ ਬਾਹਲਾ ਬੜਾ ਨਹੀਂ ਹੈਗਾ। ਜੇ ਅਸਲ ਵੱਡੇ ਦੇਖਣੇ ਤਾਂ ਮੇਘਾਲਿਆ 'ਚ ਨੇ ਵਾਟਰਫਾਲ, ਹਨਾ ਤੁਸੀਂ?
ਸਹੀ ਗੱਲ।
ਮੇਘਾਲਿਆ ਜ਼ਿਆਦਾ ਵੱਡੇ ਵਾਟਰਫਾਲ ਨੇ ਉੱਥੇ, ਜਾਵਾਂਗੇ, ਕੱਢਾਂਗੇ ਉੱਥੇ ਦਾ ਵੀ ਟੂਰ ਅਸੀਂ।
ਐਵੇਂ ਦੇ ਤਾਂ ਆਪਾਂ ਨਥੂਲਾ ਜਾਣ ਵੇਲੇ ਵੀ ਦੇਖੇ ਸੀਗੇ।
ਹਾਂ, ਇਹ ਤਾਂ ਯਾਰ ਉਦੋਂ ਉੱਥੇ ਵੀ ਦੇਖੇ ਸੀਗੇ, ਵੈਸੇ ਕੋਈ ਖਾਸ ਨਹੀਂ ਜਚਿਆ ਸਾਨੂੰ ਯਾਰ।
ਉਹ ਆਂਦੀ ਜਿਪ ਲਾਈਨ ਤੇ ਦੇਖੋ।
ਤੇ ਚਲੋ Khushi, ਆਪਾਂ ਤਾਸ਼ੀ ਵਿਊ ਪੁਆਇੰਟ ਚੱਲਦੇ ਹਾਂ, ਉੱਥੇ ਦੇਖਦੇ ਹਾਂ, ਸ਼ਹਿਰ ਦਾ ਵਿਊ ਵਧੀਆ ਦਿਖਦਾ ਕਹਿੰਦੇ ਉਰੇ ਤਾਂ। ਚੱਲ ਆਹੀ ਆ ਵਾਟਰਫਾਲ ਆ ਬਸ, ਆਹ ਉਰੇ ਕਰਦਾ ਹੈਗਾ। ਜੇ ਭਾਈ ਇਸ਼ਨਾਨ ਇਸ਼ਨੂਨ ਕਰਨਾ Khushi ਤਾਂ ਦੇਖ ਲੈ ਉਰੇ।
ਇਸ਼ਨਾਨ ਤਾਂ ਸਰੋਵਰ ਚ ਹੁੰਦਾ। ਹਾਂ, ਇਹ ਰੋਜ਼ ਦਾ ਲੱਭੇ।
ਚੱਲ ਫਿਰ ਚੱਲੀਏ।
ਉੱਥੇ ਕਰਦੇ ਇੱਕ ਉੱਥੇ।
ਹੈਂ, ਫੋਟੋ ਕਰਾਂ? ਚੱਲ, ਇਹ ਤਾਂ ਫੋਟੋਆਂ ਦਾ ਬੜਾ ਸ਼ੌਕੀਨ ਸ਼ੌਕ ਸ਼ੌਕੀਨ ਆ ਬਈ ਇਹ ਸਾਡੀ ਕੁੜੀ। ਉਰੇ ਕਰਾਂ ਫੋਟੋ? ਲਿਆ ਭਾਈ ਬੈਗ ਚ ਕਾ ਦੋ ਸਾਨੂੰ। ਖੜ ਜਾਓ ਫਿਰ, ਕਿੱਥੇ ਖੜਨਾ, ਹੌਲੀ ਹੌਲੀ ਆਰਾਮ ਨਾਲ। ਹਾਂ ਓਏ, ਫੋਟੋ ਤਾਂ ਸੋਹਣੀ ਆਉਂਦੀ ਹੈ।
ये चालू
ਤੇ ਇਹ ਨਾਰਥ ਸਿੱਕਮ ਬਈ ਜਾਣ ਵਾਸਤੇ ਨਾ ਇੱਕ ਪਰਮਿਟ ਦੀ ਲੋੜ ਪੈਂਦੀ ਹੈਗੀ, ਲਾਚਿਨ, ਲਾਚੁੰਗ, ਯੁੰਗਥੰਗ ਵੈਲੀ, ਗੁਰਡੋਂਗਮਾਰ ਲੇਕ, ਕਿਉਂਕਿ ਇਹ ਬਾਰਡਰ ਦੇ ਜਮੀ ਨੇੜੇ ਪੈਂਦੇ ਨੇ, ਚਾਈਨਾ ਦਾ ਬਾਰਡਰ ਉੱਥੋਂ, ਤਾਂ ਉਹਦੇ ਕਰਕੇ ਉੱਥੋਂ ਜਾਣ ਵਾਸਤੇ ਨਾ ਪਰਮਿਟ ਦੀ ਲੋੜ ਪੈਂਦੀ ਹੈਗੀ, ਤੇ ਪਰਮਿਟ ਥੋੜਾ ਜਿਹਾ ਮਿਲਦਾ ਔਖਾ ਹੈ।
ਤੇ ਬਾਕੀ ਉਧਰ ਇੱਕ ਬ੍ਰਿਜ ਵੀ ਟੁੱਟ ਗਿਆ ਤਾਂ ਰਸਤਾ ਬੰਦ।
ਹਾਂ, ਉੱਥੇ ਇੱਕ ਥੋੜਾ ਜਿਹਾ ਮੀਂਹ ਮੂੰਹ ਦਾ ਕਹਿੰਦੇ ਪੈ ਕੇ ਹਟਿਆ ਹੈਗਾ ਥੋੜਾ ਜਿਹਾ, ਇੱਕ ਦੋ ਦਿਨ ਪਹਿਲਾਂ ਬਾਹਲਾ ਮੀਂਹ ਪੈ ਗਿਆ ਸੀਗਾ, ਤਾਂ ਉਹਦੇ ਕਰਕੇ ਬ੍ਰਿਜ ਵੀ ਟੁੱਟ ਗਿਆ ਉੱਥੋਂ ਇੱਕ, ਚਿੱਕੜ ਜਿਹਾ ਬਾਹਲਾ ਹੋਇਆ ਪਿਆ। ਤਾਂ ਅਸੀਂ ਸੋਚਦੇ ਹੁਣ ਵੀ ਉੱਥੇ ਤੱਕ ਅੱਗੇ ਗੁਰਡੋਂਗਮਾਰ ਲੇਕ ਕਿਵੇਂ ਜਾਇਆ ਜਾਵੇ, ਲਾਚਿੰਗ ਲਾਚਿੰਗ ਕਿਵੇਂ ਜਾਇਆ ਜਾਵੇ। ਚਲੋ ਕੋਈ ਨਾ ਕੋਈ ਹੀਲਾ ਵਸੀਲਾ ਕਰਾਂਗੇ, ਜੇ ਚੱਲ ਐਂਡ ਤੱਕ ਨਹੀਂ ਜਾਇਆ ਜਾਊਗਾ, ਥੋੜਾ ਜਿਹਾ ਵਿਚਾਲੇ ਤੱਕ ਤਾਂ ਜਾ ਕੇ ਹੀ ਆਵਾਂਗੇ, ਹੁਣ ਜ਼ਿਆਦਾ ਐਡੀ ਦੂਰ ਆਏ ਆਂਗੇ, ਕਿਉਂ Khushi?
ਹਾਂਜੀ।
जाइए जाइए, ट्राई करिए एक बार।
ਹਾਂ, ਮਤਲਬ ਸਿੱਕਣ ਸਿੱਕਿਮ ਹੈ ਜਿਹੜਾ ਸਟੇਟ ਹੈ, ਘੁੰਮਣ ਵਾਲੀ ਸਟੇਟ ਹੈ, ਮਤਲਬ ਬਹੁਤ ਘੈਂਟ ਘੈਂਟ ਚੀਜ਼ਾਂ ਨੇ ਇੱਥੇ ਘੁੰਮਣ ਨੂੰ। ਤੇ ਥੋੜਾ ਜਿਹਾ ਉਹੀ ਗੱਲ ਆ ਵੀ ਐਕਸਪੈਂਸਿਵ ਥੋੜਾ ਜਿਹਾ ਜ਼ਰੂਰ ਹੈ, ਪਰ ਘੁੰਮਣ ਨੂੰ ਬੈਸਟ ਹੈ ਬਈ, ਸਿੱਕਮ ਬੈਸਟ ਹੈ।
ਹਜੇ ਸਿਰਫ ਆਪਾਂ ਈਸਟ ਸਿੱਕਮ ਐਕਸਪਲੋਰ ਕੀਤਾ।
ਹਾਂ, ਹਾਲੇ ਸਿਰਫ ਈਸਟ ਸਿੱਕਮ ਚ ਗਿਆ। Khushi, ਤੇਰਾ ਮਾਈਕ ਬੰਦ ਹੈਗਾ, ਆਵਾਜ਼ ਨਹੀਂ ਆ ਰਹੀ ਤੇਰੀ।
ਹਾਂਜੀ, ਚਲੋ ਕੋਈ ਨਹੀਂ।
Khushi ਕਹਿੰਦੀ ਈਸਟ ਸਿੱਕਮ ਜਾ ਕੇ ਆਇਆ ਹਾਲੇ ਤੱਕ ਅਸੀਂ, ਜਦੋਂ ਆਪਾਂ ਨਾਥੂਲਾ ਗਏ ਸੀਗੇ ਉਹ ਈਸਟ ਸਿੱਕਮ ਸੀਗਾ, ਤੇ ਬਾਕੀ ਹਾਲੇ ਘੁੰਮਣਾ ਰਹਿੰਦਾ ਹੈਗਾ। ਫਿਲਹਾਲ ਆਪਾਂ ਤਾਸ਼ੀ ਵਿਊ ਪੁਆਇੰਟ ਕਹਿੰਦੀ ਸਾਡਾ ਫੋਕਸ ਆ ਵੀ ਉੱਥੋਂ ਵਿਊ ਦਿਖੇ, ਵਿਊ ਜਿਹੜਾ Gangtok ਸ਼ਹਿਰ ਦਾ ਉਹ ਵਧੀਆ ਦਿਖ ਜਾਵੇ।
ਲਓ ਭਾਈ, ਆਹ ਹੈ ਤਾਂ ਸੀ ਵਿਊ ਪੁਆਇੰਟ।
मैं आपको यहाँ पे ड्रॉप कर दूंगा।
ਆਹ ਉਰੋਂ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਹੈਗਾ ਆਪਾਂ ਨੇ ਉਹ ਉੱਥੇ ਤੱਕ। ਤੇ ਚਲੋ ਠੀਕ ਹੈ ਬਾਈ, ਅੱਛਾ ਲਗਾ ਆਪਸੇ ਮਿਲ ਕੇ, ਧੰਨਵਾਦ।
Okay, bye bye.
ਆ ਜਾਓ ਭਾਈ, ਚੜਿਓ ਪੌੜੀਆਂ। ਪੌੜੀਆਂ ਖਾਸੀਆਂ ਨੇ ਯਾਰ, ਹਨਾ। ਮੌਸਮ ਠੀਕ ਆ ਅੱਜ, ਠੰਡ ਨਹੀਂ ਹੈਗੀ ਇੰਨੀ। ਤੇ
ਚਲੋ ਵਧੀਆ, ਮੇਰੇ ਆ ਕੱਪੜੇ ਪੈ ਗਏ, ਇਹਨਾਂ ਦੀ ਵਾਰੀ ਆ ਗਈ।
ਹੋਰ ਠੰਡ ਅੱਜ ਘੱਟ ਹੈ ਉਰੇ, ਨਹੀਂ ਅੱਗੇ ਤਾਂ ਖਾਸੀ ਹੁੰਦੀ ਹੈ। ਲੈ ਆਹ ਜਗ੍ਹਾ Khushi ਵਿਊ ਪੁਆਇੰਟ ਆਇਆ, ਦੇਖਦਾ ਜੀ ਕੋ ਦੇਖਦਾ। ਸ਼ਹਿਰ ਦਾ ਵਿਊ ਕਹਿੰਦੇ ਤੇ ਯਾਰ, ਸ਼ਹਿਰ ਦਾ ਤਾਂ ਵਿਊ ਮੈਨੂੰ ਦਿਖ ਨਹੀਂ ਰਿਹਾ ਉਰੋਂ ਕਿਤੋਂ।
ਕੰਚਨਜੰਗਾ ਵਿਊ ਹੀ ਕਹਿੰਦੇ ਹੁੰਦੇ ਆ।
ਨਹੀਂ, ਕਹਿੰਦੇ Gangtok ਸ਼ਹਿਰ ਦਾ ਵਿਊ ਦਿਖਦਾ ਹੁੰਦਾ, ਮੈਂ ਤਾਂ ਇਹੀ ਸੁਣਿਆ ਸੀਗਾ। ਤੇ ਫੇਰ ਤਾਂ ਭਾਈ ਡਿਸਅਪੁਆਇੰਟ ਆ। ਬਾਕੀ ਇੱਧਰਲਾ ਵਿਊ ਦਿਖ ਰਿਹਾ, ਇਹ ਤਾਂ ਆਪਾਂ ਉੱਥੇ ਨਾਥੂਲਾ ਜਾਂਦੇ ਹੋਏ ਵੀ ਦੇਖ ਲਿਆ ਸੀਗਾ ਇਸ ਕੁਛ ਤਾਂ ਜੱਜਿਆ ਨਹੀਂ। ਬਾਕੀ ਡਰੈਸ ਆ ਭਾਈ, ਤੁਸੀਂ ਡਰੈਸ ਟਰਾਈ ਕਰ ਸਕਦੇ ਹੋ, ਕੋਰੀਅਨ ਸਿੱਕਮ ਵਾਲੀ ਆ। ਇੱਕ ਆਹ ਭਾਈ, ਆਹ ਚੀਜ਼ ਆ, ਟੈਲੀਸਕੋਪ ਕਹਿੰਦੇ ਨੇ, ਕੀ ਕਹਿੰਦੇ ਨੇ ਇਹਨੂੰ? ਇਹ ਚੀਜ਼ ਕਹਿੰਦੇ ਵੀ ਜੇ ਤਾਂ ਦੇਖਣਾ ਭਾਈ ਕੁਛ।
आइए, सॉरी आपको, I am so sorry. अच्छा दिख रहा है
ਉਹ ਕਹਿੰਦੇ
ਕਿਆ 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 ਦਿਖਤਾ ਹੈ?
बुद्धा टेम्पल।
ਬੁੱਧਾ ਟੈਂਪਲ ਦਿਖਾਓ।
हाँ जी,
ਤੇ ਆ ਬਾਈ ਨੇ ਸਾਨੂੰ ਦੱਸਿਆ ਕਿ ਬੁੱਧਾ ਟੈਂਪਲ ਇੱਥੋਂ ਪੰਤਾਲੀ ਛਿਆਲੀ ਕਿਲੋਮੀਟਰ ਦੂਰ ਆ, ਜਿਹੜਾ ਕਿ ਨਾਰਥ ਸਿੱਕਮ ਦੇ ਵਿੱਚ ਹੈ, ਤੇ ਤੁਸੀਂ ਉਰੇ ਖੜ੍ਹ ਕੇ ਵੀ ਉਸਨੂੰ ਦੇਖ ਸਕਦੇ ਹੋ। ਬਸ ਫਿਰ ਲੱਗ ਗਏ ਯਾਰ ਉਹਨੀ ਵੀ ਟਰਾਈ ਕਰਨ।
टच नहीं, टच नहीं, कुछ नहीं, नहीं, आइस को दूर रखो। ऐसा ऐसा।
ਕਿਉਂ ਦਿਖ ਰਿਹਾ ਕੁਛ?
ਦਿਖਦਾ ਹੈ।
ਦਿਖਦਾ
Punjabi आप लोग?
ਤੁਹਾਨੂੰ ਦਿਖਿਆ ਨਹੀਂ ਪਹਿਲਾਂ?
ਮੈਨੂੰ ਤਾਂ, ਹਾਂ ਥੋੜਾ ਥੋੜਾ ਦਿਖ ਰਿਹਾ ਸੀਗਾ ਵੈਸੇ।
ਨਹੀਂ, ਅੱਛਾ ਦਿਖਦਾ।
नहीं नहीं सर जी, हम लोग मेडिटेशन करते हैं ना, मेडिटेशन करते समय when you focus one place, your mind is very space.
ਅੱਛਾ, ਹੂੰ, ਅੱਛਾ,
It's just like a, you have to focus one place, then you can see very clear.
ਹੂੰ, okay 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 okay.
See, I show you. I see. Don't blink your eyes. See?
ਚਲੋ ਦੇਖਦੇ ਹਾਂ, ਲਿਆ ਦੁਬਾਰਾ ਟਰਾਈ ਕਰਦਾ। ਮੈਂ ਤਾਂ ਮੈਂ ਤਾਂ ਕੋਈ ਦੇਖਿਆ ਨਹੀਂ ਸੀ ਪਹਿਲਾਂ,
Yeah, yeah, ਬਿਲਕੁਲ ਬਿਲਕੁਲ।
ਨਹੀਂ ਦਿਖਦਾ।
ਦੁਬਾਰੇ ਟਰਾਈ ਕਰਦਾ। ਲੈ ਫੜੀ।
हमारे हमारे भैया लेके आ रहे हैं ना, हमारे भैया लेके आ रहे हैं ना फ्रांस से।
ਹੂੰ, ਹੁਣ ਦਿਖ ਰਿਹਾ,
अच्छा है,
ਹੁਣ ਦਿਖ ਰਿਹਾ ਭਾਈ ਥੋੜਾ ਥੋੜਾ ਨੌ ਵੀ ਤੁਸੀਂ ਦੇਖ ਸਕਦੇ ਹੋ। ਪਹਿਲਾਂ ਨਹੀਂ ਦਿਖ ਰਿਹਾ ਕਿਉਂ ਪਹਿਲਾਂ ਬੱਦਲ ਜਿਹੇ ਸੀਗੇ ਥੋੜੇ, ਹੁਣ ਮੇਰੇ ਲੱਗਦਾ ਮਾੜਾ ਸਾਫ਼ ਜਿਹਾ ਹੋਇਆ ਤਾਂ ਦਿਖ ਦਿਖਣ ਲੱਗਿਆ।
फर्स्ट टाइम, फर्स्ट टाइम ऐसे ही होता है। Physics is amazing.
ਲਓ ਭਾਈ ਤੁਹਾਨੂੰ ਦਿਖਾਈਏ ਜੇ ਤਾਂ ਦਿਖਿਆ ਟਰਾਈ ਕਰਕੇ। ਜੇ
Not possible because your lens is too much ना।
ਬਣਦਾ ਨਹੀਂ ਭਾਈ ਕੰਮ।
वो बैक साइड का लेंस बहुत ज़्यादा है ना,
ਹੂੰ, ਬਣਿਆ ਨਹੀਂ ਭਾਈ ਕੰਮ, ਟਰਾਈ ਤਾਂ ਮਾਰਿਆ ਨਹੀਂ ਸੀ ਦਿਖਾਉਣ ਦੇ।
ऐसा वाला लेंस है ना सर जी आपका बहुत ज़्यादा है ना।
ਹੂੰ,
रुकिए मैं आपको दिखाऊंगा ऐसे एक सेकंड।
इसमें दिखता है।
क्यों नहीं हो रही है? अरे दीदी ऐसे मजाक है, I'm just kidding.
ਅੱਛਾ, ਇਹ ਕਿਤਨਾ ਕਿਲੋਮੀਟਰ ਹੋਗਾ ਯਹਾਂ ਸੇ?
Forty five forty six.
ਅੱਛਾ, ਛਿਆਲੀ, ਲਗਭਗ ਛਿਆਲੀ ਕਿਲੋਮੀਟਰ ਆ ਕਹਿੰਦੇ ਦੂਰ ਜਿਹੜਾ ਦੇਖਿਆ Khushi ਆਪਾਂ।
ਉਹ ਦੇਖੋ, ਇਹਨਾਂ ਦੇ ਫੋਨ 'ਚ ਦਿਖਦਾ। क्या है?
कौन सा कौन
ਕੋਰੀਅਨ।
कोरियन है वो वाला, वो वाला है ना जो सिंड्रेला टाइप का।
सा कोरियन? अच्छा, जो वो पहना हुआ है। अच्छा, उसका कितना लेते हो?
हाँ वो वाला है, वो वाला हंड्रेड है और ये वाला फिफ्टी है, सिक्किम वाला।
हाँ, अच्छा, ये वाला फिफ्टी।
हाँ हाँ, ये सिक्किम का स्पेशल है।
ये सिक्किम का स्पेशल है?
आप आपका होता है ना वो इधर उधर करने में होता है।
अच्छा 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 अच्छा। क्यों Khushi, देख करना ट्राई।
वो देखो छोटू, वो छोटू देखो कोरियन।
ट्राई कर दो, ऐसा वाला है फिर।
अच्छा, ऐसा है, ਸਿੱਕਮ ਦੀ ਟ੍ਰੈਡੀਸ਼ਨਲ ਡਰੈਸ।
हाँ या हमारे शादी पार्टी वगैरह में पहनता है ये वाला।
ओके ओके,
इसके फिफ्टी क्यों, उसके हंड्रेड क्यों?
ये वाला का टू हंड्रेड था, बट हम लोग अभी सीजन में हंड्रेड कर रहा है।
इसके साथ कैप भी है।
चल देख, दिखा दो इसको। सिक्किम ट्रेडिशनल ड्रेस है। ਚਲੋ ਭਾਈ, ਕਰ ਲਓ ਟਰਾਈ। ਰੰਗ ਦੇਖੋ ਜੀ ਕਿਹੜਾ ਲੈਣਾ।
ਸ਼ਰਟ ਤਾਂ ਇਹੀ ਹੈ ਸਾਰਾ ਨਾਲ।
इनर
ਹਮ ਬਲੂ ਯੈਲੋ ਲੈਣੇ ਹੈ ਨਾ।
येलो मत पहने, रेड बनाऊं?
ਰੈੱਡ ਕਰ ਲੈ, ਮੈਂ ਕਹਿੰਦਾ Khushi ਰੈੱਡ ਸੋਹਣਾ ਲੱਗੂਗਾ, ਰੈੱਡ ਕਰ।
ਰੈੱਡ ਕਸ਼ਮੀਰ ਚ ਵੀ ਪਾਈ ਸੀ।
ਕੁਛ ਨਹੀਂ ਹੁੰਦਾ, ਰੈੱਡ ਸੋਹਣਾ ਲੱਗੂਗਾ। ਚੈੱਕ। ਆਹ ਹੈ
आपको पहनना सर?
ਨਾ ਨਾ, ਮੁਝੇ ਨਹੀਂ ਪਹਿਨਣਾ। ਚਲੋ ਭਾਈ, ਬਣ ਗਈ ਮੈਡਮ ਸਾਡੀ ਕੋਰੀਅਨ। ਕੋਰੀਅਨ ਨਹੀਂ, ਸਿੱਕਿਮ ਵਾਲੀ। ਦੇਖਾਂ ਉਧਰ ਨੂੰ ਹੋਈ।
ਆਜੋ ਉਧਰ।
ਉਹ ਸੋਹਣੀ ਲੱਗ ਰਹੀ ਹੈ Khushi ਵੈਸੇ ਡਰੈਸ ਸਿੱਕਿਮ ਦੀ ਟ੍ਰੈਡੀਸ਼ਨਲ।
ਕਿਤਨੇ ਕਿਤਨੇ ਮੇਂ?
ਉਹ ਨਹੀਂ ਨਹੀਂ ਭਾਈ, ਫੋਟੋ ਨਹੀਂ ਚਾਹੀਏ। ਅਰੇ ਨਹੀਂ ਚਾਹੀਏ ਭਾਈ, ਨਹੀਂ ਚਾਹੀਏ ਭਾਈ, ਨਹੀਂ ਚਾਹੀਏ। ਤੇ ਤਾਸੀ ਵਿਊ ਪੁਆਇੰਟ ਆਪਾਂ ਦੇਖਿਆ ਬਈ, ਸਾਨੂੰ ਕੋਈ ਖਾਸ ਲੱਗਿਆ ਨਹੀਂ ਉੱਥੇ। ਬਸ ਐਂ ਵੀ ਡਰੈਸਾਂ ਡਰੂਸਾਂ ਹੀ ਟਰਾਈ ਕਰ ਲਈਆਂ ਭਾਈ, ਫੋਟੋਆਂ ਫੋਟੋਆਂ ਹੀ ਕਰਾ ਲਈਆਂ। ਚਲੋ
ਵਾਟਰਫਾਲ ਤੇ ਵੀ ਕੁਝ ਖਾਸ ਨਹੀਂ ਸੀ, ਇੱਥੇ ਵੀ ਨਹੀਂ ਹੈਗਾ।
ਹੂੰ ਤੇ
ਫਿਰ ਇੱਥੇ ਇੱਕ ਮੋਨੈਸਟਰੀ ਆ, ਉਹ ਅਸੀਂ ਸੋਚਿਆ ਵੀ ਉਹ ਵੀ ਦਾਰਜਲਿੰਗ ਚ ਜਾਈ ਆਈ ਸੀ, ਸੇਮ ਹੀ ਹੋਣੀ ਹੈ ਹਨਾ।
ਹਾਂ, ਮੋਨੈਸਟਰੀ ਤਾਂ ਚਲੋ ਕਿ ਇੱਥੇ ਕੀ ਕਰਨਾ ਜਾ ਕੇ। ਤੇ ਜਿਹੜੀ ਰੌਂਗਟ ਰੰਗਟਕ ਮੋਨੈਸਟਰੀ ਆ, ਉਹ ਉਰੋਂ ਥੋੜ੍ਹੀ ਦੂਰ ਹੈਗੀ, ਜਿੱਥੇ ਮੁਕਟ ਪਿਆ ਸੋਨੇ ਦਾ ਦਲਾਈ ਲਾਮਾ ਜੀ ਦਾ, ਉਹ ਜ਼ਰੂਰ ਦੇਖਣ ਵਾਲੀ ਚੀਜ਼ ਹੈ। ਇੱਥੇ ਤਾਂ ਚਲੋ ਅਸੀਂ ਸੋਚਿਆ ਵੀ ਚੱਲ ਰਹਿਣ ਦਿੰਦੇ ਹਾਂ।
ਤੇ ਹੁਣ ਆਪਾਂ ਮਾਲ ਰੋਡ ਚੱਲਦੇ ਹਾਂ ਜੀ, ਹਨਾ, ਉੱਥੇ ਘੁੰਮਦੇ ਫਿਰਦੇ ਨਾਲ ਤਾਂ ਉੱਥੇ ਖਾਵਾਂ ਪੀਵਾਂਗੇ ਕੁਛ ਯਾਰ।
Mg marg.
ਹਾਂ, Mg road ਕਹਿੰਦੇ ਨੇ ਵੈਸੇ ਉਹਨੂੰ, ਮਾਲ ਰੋਡ ਹੈਗੀ, ਉੱਥੇ ਰੌਣਕ ਜਿਹੀ ਲੱਗਦੀ ਹੈ ਸ਼ਾਮ ਨੂੰ, ਜੇ ਉੱਥੇ ਵਧੀਆ ਲੱਗੂ ਆਪਾਂ ਨੂੰ, ਹਨਾ। ਤੇ ਆਜੋ ਫਿਰ ਚੱਲੀਏ।
ਚਲੋ।
ਉਰੇ ਪਹਿਲਾਂ ਗੱਡੀ ਕਰਾਈਏ ਯਾਰ ਸ਼ੇਅਰਿੰਗ 'ਚ, ਫਿਰ ਜਾਇਆ ਜਾਊਗਾ। ਔਰ ਉਹ ਹੈਗਾ ਬਈ ਦੂਰ, ਉਹ ਛੇ ਸੱਤ ਕਿਲੋਮੀਟਰ ਹੈ Mg road, ਤੇ ਆਪਣਾ ਹੋਟਲ ਵੀ ਉੱਥੇ ਹੀ ਹੈ, Mg road ਦੇ ਬਿਲਕੁਲ ਲਾਗੇ ਹੀ ਹੈ। ਗੁੱਡ ਈਵਨਿੰਗ ਜੀ। ਤੇ ਹੁਣ ਆਪਾਂ ਚੱਲੇ ਆਂਗੇ ਇੱਥੋਂ ਦੀ ਮਸ਼ਹੂਰ ਮਾਲ ਰੋਡ, ਵੈਸੇ Mg road ਕਹਿੰਦੇ ਨੇ ਉਰੇ ਇਸ ਜਗ੍ਹਾ ਨੂੰ, ਮਤਲਬ ਜਿਹੜੀ ਅੱਗੇ ਆਊਗੀ। ਇਹ ਲਾਲ ਚੌਂਕ ਆ ਗਿਆ ਉਰੇ, ਤੇ ਪੁਲ ਚੜ੍ਹ ਕੇ ਆ ਆਹ ਪੁਲ ਜਗ੍ਹਾ ਲਾਲ ਬਾਜ਼ਾਰ।
ਲਾਲ ਬਾਜ਼ਾਰ, ਇਹ ਉਹਦੇ ਨਾਲੋਂ ਸਸਤਾ ਥੋੜਾ ਮਾਲ ਰੋਡ ਦੇ ਨਾਲੋਂ।
ਹਾਂ, ਆਦੇ ਇੱਧਰ ਆ ਗਿਆ ਲਾਲ ਬਾਜ਼ਾਰ ਆ ਗਿਆ ਉੱਧਰ ਪਿੱਛੇ, ਤੇ ਅੱਗੇ ਆ ਗਈ ਜਿਹੜੀ ਆ ਮਾਲ road, M M G road ਆ ਜਿਹੜੀ। ਤੇ ਆਹ ਪੁਲ ਬਣਾਏ ਹੋਏ ਨੇ ਇਹਨਾਂ ਨੇ, ਮਤਲਬ ਕ੍ਰਾਸ ਕਰਨ ਵਾਸਤੇ। ਜੇ ਸੜਕ ਤੁਸੀਂ ਸੜਕ ਤੋਂ ਦੀ ਨਹੀਂ ਜਾਣ ਦਿੰਦੇ ਵੈਸੇ, ਇਹ ਕ੍ਰਾਸ ਕਰਨ ਦਿੰਦੇ, ਤੇ ਪੁਲਾਂ ਦੇ ਥਰੂ ਤੁਸੀਂ ਕ੍ਰਾਸ ਕਰ ਸਕਦੇ ਹੋ। ਤੇ Mg road 'ਤੇ ਥੋੜ੍ਹਾ ਜਿਹਾ ਚੀਜ਼ਾਂ ਲਓਗੇ ਤੁਸੀਂ, ਰੂਮ ਵਗੈਰਾ ਸਾਰਾ ਕੁਛ ਮਹਿੰਗਾ ਹੈਗਾ ਲਾਲ ਬਾਜ਼ਾਰ ਨਾਲੋਂ। ਆ ਜਾਓ Khushi. ਤੇ ਹੁਣ ਲਾਲ ਬਾਜ਼ਾਰ ਚੋਂ ਆਪਾਂ ਚੱਲੇ ਹਾਂ ਜੀ Mg road. ਤੇ ਆਹ ਦੇਖੋ ਇੱਧਰਲੇ ਪਾਸੇ ਅੱਗੇ ਸਿੱਧੀ ਇਹ Mg road ਇੱਧਰੋਂ ਸ਼ੁਰੂ ਹੋ ਜਾਂਦੀ ਆ ਉਰੋਂ, ਉਹ ਉੱਥੋਂ, ਤੇ ਉੱਥੇ ਚੱਲੇ ਆਪਾਂ, ਦੇਖਦੇ ਹਾਂ ਕੀ ਰੌਣਕ ਮੇਲਾ ਹਨਾ, ਕੀ ਕੁਛ Mg road ਦੇ ਉੱਤੇ। ਤੇ
ਤੇ ਇੱਥੇ ਮੋਦੀ ਨੇ ਆਉਣਾ, ਉਹਦੇ ਲਈ ਤਿਆਰੀਆਂ ਸ਼ੁਰੂ ਨੇਗੀਆਂ ਇੱਥੇ।
ਹੂੰ ਹਾਂਜੀ ਹਾਂ, ਇਹ ਦੋ ਤਿੰਨ ਦਿਨਾਂ ਤੱਕ ਮੋਦੀ ਜੀ ਨੇ ਆਉਣਾ ਉਰੇ, ਉਹਦੇ ਕਰਕੇ ਇਹ ਸਾਫ਼ ਸਫਾਈਆਂ ਕੁਛ ਜ਼ਿਆਦਾ ਹੀ ਕਰ ਰਹੇ ਨੇ, ਤੇ ਵਧੀਆ ਤਰੀਕੇ ਨਾਲ ਹੋਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਮਤਲਬ ਆਪਦੀ ਇਮੇਜ ਨੂੰ ਸਿੱਕਿਮ ਵਾਲੇ ਲੋਕ। ਤੇ ਵਧੀਆ ਲੱਗ ਰਿਹਾ ਵੈਸੇ ਹਨਾ, ਜਿੰਨੀ ਸਾਫ਼ ਸਫਾਈ ਹੋਊਗੀ ਉਨਾ ਚੰਗਾ ਵੀ ਲੱਗਦਾ ਹੈਗਾ। ਤੇ
Fifty years of statehood celebrate ਕਰਨਾ ਇੱਥੇ
ਇਹ Mg road, ਇਹਦਾ ਨਾਮ ਤਾਂ ਹੀ ਹੈ ਬਈ ਮਹਾਤਮਾ ਗਾਂਧੀ ਰੋਡ,
ਇਸੇ ਸਟੈਚੂ ਕਰਕੇ।
ਹੂੰ ਇਸ ਸਟੈਚੂ ਕਰਕੇ। ਤੇ ਆਜੋ ਫਿਰ ਹੁਣ ਘੁੰਮਦੇ ਫਿਰਦੇ ਆ ਉਰੇ।
ਸਵੇਰੇ ਆਏ ਸੀ ਇੱਥੇ ਜਦੋਂ, ਦੇਖੋ ਖਾਲੀ ਪਿਆ ਸੀ, ਅਸੀਂ ਬਹੁਤ ਵੀਡੀਓ ਸ਼ੂਟਸ ਕੀਤੀਆਂ ਇੱਥੇ।
ਹਾਂ ਸਹੀ ਗੱਲ ਆ ਬਈ, ਉਹ ਸਵੇਰੇ ਤਾਂ ਜਮੀ ਮਤਲਬ ਜਮੀ ਐ ਖਾਲੀ ਪਿਆ ਸੀ, ਬੰਦੇ ਨੂੰ ਬੰਦਾ ਨਹੀਂ ਸੀ ਲੱਭਦਾ, ਤੇ ਹੁਣ ਇੰਨਾ ਜ਼ਿਆਦਾ ਇਕੱਠ ਹੋਇਆ ਵਾ ਕਿ ਬੰਦੇ 'ਚ ਬੰਦਾ ਵੱਜਦਾ ਫਿਰਦਾ।
ਉਦੋਂ ਆਰਾਮ ਨਾਲ ਵੀਡੀਓ ਸ਼ੂਟ ਹੋ ਗਈਆਂ ਸੀ, ਹੁਣ ਤਾਂ ਇੱਥੇ ਊਈਂ ਨਹੀਂ ਕੈਮਰਾ ਰੱਖਿਆ ਜਾਣਾ।
ਹਾਂ, ਤੇ ਆਹ ਦੇਖੋ ਵਧੀਆ ਊਂ ਸੋਹਣੀ ਬਣਾਈ ਵੀ ਇਹਨਾਂ ਨੇ ਇੱਕ ਤਰ੍ਹਾਂ ਨਾਲ, ਮਤਲਬ ਲੋਕ ਸ਼ਾਪਿੰਗਾਂ ਵਗੈਰਾ ਇੰਜੋਏ ਵਗੈਰਾ ਉਰੇ ਕਰ ਸਕਦੇ ਆ ਕੇ।
ਡਰੈਗਨ ਦੇਖੋ, ਬਿਲਕੁਲ ਫੋਰਨ ਕੰਟਰੀਜ਼ ਦੀ ਤਰ੍ਹਾਂ ਲੱਗਦਾ ਇੱਥੇ ਆ ਕੇ।
ਹੂੰ ਸੋਹਣਾ ਯਾਰ। ਤੇ ਉਰੇ ਇੱਕ ਫਰੈਂਚਾਈਜ਼ੀ ਦੇਖੀ ਸੀ, ਉਹ ਸੀਗੀ ਸ਼ੇਰੇ ਪੰਜਾਬ, ਤੇ ਸਾਨੂੰ ਐਂ ਸੀਗਾ ਵੀ ਕਿਸੇ ਸਰਦਾਰ ਬੰਦੇ ਦਾ, ਪਰ ਇਹ ਉਹ ਬਾਈ ਨੇ ਦੱਸਿਆ, ਕਹਿੰਦਾ ਵੀ ਇਹਦਾ ਫਰੈਂਚਾਈਜ਼ੀ ਹੈ, ਓਨਰ ਤਾਂ ਕੋਈ ਹੋਰ ਆ ਉਹਦੇ ਉੱਪਰ।
ਪਹਿਲਾਂ ਹੁੰਦਾ ਸੀ ਪੰਜਾਬੀ ਦਾ, ਉਹਨੇ ਹੁਣ ਸੋਲਡ ਕਰਤਾ।
ਹੂੰ Khushi ਮੈਨੂੰ ਲੱਗਦਾ ਆਪਾਂ ਪਰਲੀ ਸਾਈਡ ਤੇ ਦੀ ਜਾਣਾ ਸੀ। ਨਹੀਂ, ਇੱਧਰ ਆਉਣ ਵਾਲਿਆਂ ਦੀ ਹੈ।
ਉੱਥੋਂ ਐਂਟਰੀ ਹੋ ਜੂਗੀ।
ਤੇ ਇੱਕ ਪੰਜਾਬੀ ਬਹੁਤ ਦੇਖੇ ਨੇ ਅਸੀਂ ਯਾਰ ਉਰੇ Gangtok ਦੇ ਵਿੱਚ ਨਾ, ਮਤਲਬ ਉਨੇ ਅਸੀਂ ਦਾਰਜਲਿੰਗ 'ਚ ਨਹੀਂ ਦੇਖੇ ਜਿੰਨੇ ਅਸੀਂ ਉਰੇ ਦੇਖ ਲਏ। ਉਸੇ ਗਿਣਤੀ ਦੇ ਚਾਰ ਪੰਜ ਕੁ ਬੰਦੇ ਸਰਦਾਰ ਦੇਖੇ ਹੋਣਗੇ ਅਸੀਂ ਉਰੇ, ਮੈਨੂੰ ਲੱਗਦਾ ਪੰਦਰਾਂ ਸੋਲਾਂ ਜਣੇ ਦੇਖ ਲਏ ਹੋਣਗੇ ਅਸੀਂ ਹੁਣ ਤੱਕ। ਨਾਲੇ ਹਾਂ, ਉਰੇ ਯਾਰ ਪੰਜਾਬੀ ਬਹੁਤ ਆਉਂਦੇ ਆ।
ਇੱਥੇ ਆਏ ਹੋਏ ਨੇ ਕਾਫੀ।
ਇੱਕ ਝਾਰਖੰਡ ਤੋਂ ਆਏ ਹੋਏ ਸੀਗੇ ਜਿਹੜੇ ਆਪਾਂ ਨੂੰ ਨਾਥੂਲਾ ਮਿਲੇ ਸੀਗੇ ਸਾਨੂੰ, ਤੇ ਹੋਰ ਸਟੇਟਾਂ ਤੋਂ ਵੀ ਆਏ ਹੋਏ ਸੀਗੇ। ਮਤਲਬ ਸਰਦਾਰ ਬੰਦੇ ਉਰੇ ਕਾਫੀ ਆਉਂਦੇ ਆ ਘੁੰਮਣ ਸਿੱਕਿਮ ਦੇ ਵਿੱਚ। ਤੇ ਆਹ ਡਿਵਾਈਡਰ ਦੇਖੋ ਬਾਈ ਕਿੰਨਾ ਸੋਹਣਾ ਬਣਾਇਆ ਹੋਇਆ ਇਹਨਾਂ ਨੇ, ਦੋਨੇ ਸੜਕਾਂ ਦੇ ਮਤਲਬ ਦੋਨੇ ਸਾਈਡਾਂ ਦੇ ਵਿਚਾਲੇ ਜਿਹੜਾ ਲੋਕ ਐਨ ਫੋਟੋਆਂ ਕਰਾਉਂਦੇ ਨੇ ਨਾਲ ਖੜ੍ਹ ਖੜ੍ਹ, ਮਤਲਬ ਫੋਟੋ ਕਰਾਉਣ ਨੂੰ ਵੀ ਵਾਰੀ ਨਹੀਂ ਮਿਲਦੀ। ਆਹ ਦੇ ਵਾਕਈ ਯਾਰ ਖੂਬਸੂਰਤ ਹੈ। ਚਲੋ ਭਾਈ ਫਾਈਨਲੀ
ਸਾਈਡ ਦੀ ਥੋੜਾ ਸਾਈਡ ਪੇ ਹੋਣਾ,
ਫਾਈਨਲੀ Khushi ਮੈਡਮ ਦੀ ਵਾਰੀ ਆ ਗਈ ਫੋਟੋ ਕਰਾਉਣ ਦੀ, ਸਾਈਡ ਕਰਾਉਂਦੀ ਫਿਰਦੀ ਆ।
ਥੋੜਾ ਸਾਈਡ ਪੇ ਹੋਣਾ
ਚੱਲ ਭਾਈ ਲੈ ਆ ਗਿਆ ਅੰਕਲ।
ਥੋੜਾ,
ਤੇ ਬਈ ਫੋਟੋਆਂ ਬਹੁਤ ਕਰਾ ਰਹੇ ਨੇ ਲੋਕ ਉਰੇ, ਪਰ ਕੱਲੀਆਂ ਫੋਟੋਆਂ ਹੀ ਕਰਾਉਂਦੇ ਨੇ।
ਕਿਉਂਕਿ ਕੁਝ ਖਰੀਦ ਤਾਂ ਸਕਦੇ ਨਹੀਂ, ਪ੍ਰਾਈਸ ਇਹਨਾਂ ਦੇ ਸਮਾਨ ਨੂੰ ਛੂੰਹਦੇ ਨੇਗੇ।
ਹਾਂ,
ਫੋਟੋ ਕਰਾ ਕੇ ਮਨੋਰੰਜਨ ਕਰ ਰਹੇ ਨੇ ਲੋਕ ਸਾਰੇ।
ਹੋਰ ਫੋਟੋਆਂ ਕਰਾ ਕਰਾ ਕੇ ਮੁੜੀ ਜਾ ਰਹੇ ਨੇ।
ਸਾਰੀਆਂ ਸ਼ਾਪਸ ਖਾਲੀ ਪਈਆਂ, ਕੋਈ ਨਹੀਂ ਕੋਈ ਨਹੀਂ ਵੜ ਰਿਹਾ।
ਬਸ ਇੱਕ ਬਸ ਇੱਕ ਆਈਸਕ੍ਰੀਮ ਵਾਲੇ ਨੇ ਜਿਹੜੇ ਭਰੇ ਹੋਏ ਨੇ, ਬਾਕੀ ਬਾਕੀ ਸਾਰਿਆਂ ਦੇ ਸਿਸਟਮ ਖਾਲੀ ਹੋਏ ਨੇ।
ਆਈਸਕ੍ਰੀਮ ਖਾ ਰਹੇ ਨੇ ਲੋਕ।
ਉਹ ਵੀ ਇੱਥੋਂ ਨਹੀਂ ਮਿਲਦਾ ਬਈ। ਜਿੱਦੇ ਅਸੀਂ ਮਾਲ ਰੋਡ ਤੇ ਘੁੰਮਣਾ ਹੋਵੇ, ਮਾਲ ਰੋਡ ਚਾਹੇ ਹੋਵੇ ਦਾਰਜਲਿੰਗ ਦੀ ਚਾਹੇ ਹੋਵੇ Gangtok ਦੀ, ਇਹ ਉਧਰ ਮੀਂਹ, ਹਾਂ ਮੀਂਹ ਉੱਦੇ ਆਉਣਾ ਹੀ ਆਉਣਾ ਹੁੰਦਾ ਹੈਗਾ।
ਮੀਂਹ ਨੇ ਸਾਡਾ ਸਾਥ ਦੇਣਾ ਹੀ ਦੇਣਾ ਆ ਕੇ, ਸਾਡੀ ਕੰਪਨੀ ਕਰਦਾ ਮੀਂਹ ਉਹਦੇ।
ਅੱਜ ਫੇਰ ਮੀਂਹ ਦੀ ਤਿਆਰੀ ਆ ਤੇ ਛਾਤਰੀਆਂ ਕੱਢ ਲਈਆਂ ਲੋਕਾਂ ਨੇ। ਲੈ ਹੁਣ ਸਾਡੇ ਲਵੇ ਹੈ ਨਹੀਂ ਭਾਈ।
ਅੱਜ ਅਸੀਂ ਲੈ ਕੇ ਨਹੀਂ ਆਏ ਵੀ ਮੌਸਮ ਤਾਂ ਇੰਨਾ ਸੋਹਣਾ ਪਿਆ।
ਹਾਂ, ਅੱਜ ਛਤਰੀ ਲਿਆਂਦੀ Khushi ਨੇ।
ਪਹਿਲਾਂ ਸਾਰਾ ਦਿਨ ਛਤਰੀ ਚੱਕੀ ਫਿਰੀ ਗਏ।
ਤੇ ਚੱਲ ਕੋਈ ਦੁਕਾਨ ਦੁਕਾਨ ਲੱਭਦੇ ਹੁਣ ਖਾਣ ਪੀਣ ਵਾਲੀ, ਉੱਥੇ ਵੜਦੇ ਆ।
ਆਹ ਦੇਖੋ,
ਅਰੇ ਵਾਹ, ਬੜਾ ਸੋਹਣਾ ਹੈ ਨਾ ਇਹ ਚੂਹਾ ਜਿਹਾ,
ਚੂਹਾ ਹੈ।
ਪਤਾ ਨਹੀਂ ਕੀ ਆ।
ਤੇ ਬਈ ਆਪਾਂ ਨੂੰ ਲਗਭਗ ਪੌਣਾ ਘੰਟਾ ਹੋ ਗਿਆ ਉਰੇ ਗੇੜੇ ਕੱਢਦਿਆਂ ਨੂੰ, ਫੋਟੋਆਂ ਫੂਟੋਆਂ ਹੀ ਕਰਾਈਆਂ ਨੇ ਸੀ ਜ਼ਿਆਦੇ ਤੇ ਬਾਕੀ ਕੁਛ ਕੁ ਸ਼ਾਰਟ ਲਏ ਨੇ। ਤੇ ਹੁਣ ਸਾਨੂੰ ਇੱਕ ਕੈਫੇ ਮਿਲਿਆ ਉਰੇ, ਤੇ ਆਹ ਸੀਗਾ ਹਨਾ, ਅੱਛਾ ਆਹ ਸੀਗਾ ਬੇਕਰਸ ਕੈਫੇ।
ਉਹ ਪਿੱਛੇ।
ਬਾਕੀ ਤਾਂ ਹੋਰ ਸਾਰੀ Mg road ਤੇ ਮੈਨੂੰ ਕੈਫੇ ਨਹੀਂ ਲੱਭਿਆ ਇੱਕ ਕੋਈ।
ਇੱਧਰ ਸਾਰੇ ਮੈਡੀਕਲ ਸਟੋਰ ਨੇ, ਇੱਧਰ ਸਾਰੇ ਕਲੋਥ ਸੈਂਟਰ ਆ ਗਏ।
ਹਾਂ, ਤੇ ਆਜੋ ਫਿਰ ਕੁਛ ਖਾਈਏ ਪੀਏ। ਕੈਫੇ ਤਾਂ ਵਧੀਆ ਲੱਗ ਰਿਹਾ ਨਾ।
ਪ੍ਰਾਈਸ ਵੀ ਸੋਹਣੀ ਹੋਣਗੇ।
ਆਇਆ ਬੈਠੀਏ ਫਿਰ ਕੋਈ ਨਾ। ਹਾਂ Khushi, ਡਿਸਾਈਡ ਕਰਿਆ ਕੀ ਖਾਣਾ?
ਇਹਦਾ ਪੀਜ਼ਾ ਦੇਖ ਲਓ।
ਪੀਜ਼ਾ ਖਾਣਾ ਚੱਲ ਹਨਾ, ਬਹੁਤ ਦਿਨ ਹੋ ਗਏ ਪੀਜ਼ਾ ਖਾਦੇ ਨੂੰ। ਸਹੀ ਗੱਲ ਆ।
ਸੈਂਡਵਿਚ ਆਪਾਂ ਉੱਥੇ ਵੀ ਖਾ ਲਈ ਸੀ।
ਹਾਂ, ਪੀਜ਼ਾ ਖਾਣਾ ਚੱਲ,
ਤੇ ਬਰਗਰ ਤਾਂ ਨਹੀਂ ਹੈਗਾ ਇਹਨਾਂ?
ਬਰਗਰ ਨਹੀਂ ਹੈਗਾ, ਪੀਜ਼ਾ ਖਾਣਾ ਚੱਲ। ਮੈਂ ਪੀਜ਼ਾ ਕਹਿ ਕੇ ਆਉਂਦਾ। ਤੇ ਹੁਣ ਲਗਭਗ ਅੱਠ ਵੱਜ ਚੁੱਕੇ ਨੇ ਜੀ, ਤੇ ਮਾਰਕੀਟ ਵੀ ਹੁਣ ਬੰਦ ਜੀ ਹੋਣ ਲੱਗ ਗਈ ਆ ਉਰੇ। ਵੈਸੇ ਛੇਤੀ ਹੋ ਜਾਂਦੀ ਹੈ ਮਾਰਕੀਟ, ਸਾਨੇ ਸੋਚਿਆ ਨਹੀਂ ਸੀ ਵੀ ਇੰਨੀ ਜਲਦੀ ਮਾਰਕੀਟ ਬੰਦ ਹੋਣ ਲੱਗ ਜੂ ਉਰੇ।
ਹਾਂਜੀ, ਆਪਣੇ ਵੀ ਹੈ ਨਾ ਨੌ ਦਸ ਵਜੇ ਬੰਦ ਹੁੰਦੀ ਆ।
ਹਾਂ, ਤੇ ਉਰੇ ਫਿਰ ਮੌਸਮ ਵੀ ਥੋੜਾ ਛੇਤੀ ਖਰਾਬ ਹੋ ਜਾਂਦਾ ਨਾ ਸ਼ਾਮ ਨੂੰ, ਤਾਂ ਇਹਨਾਂ ਨੂੰ ਆਦਤ ਬਣੀ ਹੋਈ ਹੈ ਵੀ ਛੇਤੀ ਮਾਰਕੀਟ ਬੰਦ ਕਰਕੇ ਆਪਦੇ ਘਰਾਂ ਨੂੰ ਲੰਘ ਜਾਂਦੇ ਨੇ ਇਹ। ਤੇ ਇਸੇ ਨਾਲ ਇਸੇ ਦੇ ਨਾਲ ਫਿਰ ਆਪਾਂ ਆਪਣੇ ਵੀ ਇਸ ਵਲੌਗ ਨੂੰ ਉਰੀ ਕਰਦੇ ਹਾਂ ਜੀ ਸਮਾਪਤ। ਤੇ ਕੱਲ੍ਹ ਨੂੰ ਦੇਖਦੇ ਹਾਂ ਆਪਾਂ ਕਿੱਥੇ ਦਾ ਸੰਜੋਗ ਬਣਦਾ,
ਕਿੱਧਰ ਨੂੰ ਚਾਲੇ ਪਾਉਣੇ ਆ?
ਨਾਰਥ ਸਿੱਕਮ ਦਾ ਬਣਦਾ ਜਾਂ ਵੈਸਟ ਸਿੱਕਮ ਦਾ ਬਣਦਾ।
ਵੈਸਟ ਸਿੱਕਮ।
ਉਹੀ ਗੱਲ ਆ ਨਾ, ਜਿਹੜਾ ਨਾਰਥ ਸਿੱਕਮ ਆ ਉਹਦੇ ਵਾਸਤੇ ਆਪਾਂ ਨੂੰ ਪਰਮਿਟ ਦੀ ਲੋੜ ਹੈ, ਤੇ ਉਹਦਾ ਜੇ ਕੱਲ੍ਹ ਨੂੰ ਬਣ ਗਿਆ ਤਾਂ ਆਪਾਂ ਉੱਧਰ ਨੂੰ ਪਾ ਦਾਂਗੇ ਜੀ ਚਾਲੇ। ਤੇ ਹੈਗਾ ਬਹੁਤ ਸੋਹਣਾ ਯਾਰ ਵੈਸੇ ਨਾਰਥ ਸਿੱਕਮ, ਇਹ ਤਾਂ ਗੱਲ ਪੱਕੀ ਹੈਗੀ ਵੀ ਬਹੁਤ ਸੋਹਣਾ ਗਾ।
ਤੇ ਵੈਸਟ ਸਿੱਕਮ ਦੇ ਵਿੱਚ ਪਰਮਿਟ ਦੀ ਜ਼ਰੂਰਤ ਨਹੀਂ ਹੈਗੀ, ਤਾਂ ਹੋ ਸਕਦਾ ਕੱਲ ਉੱਧਰ ਚੱਲ ਜਾਈਏ।
ਹਾਂ ਹਾਂ
ਤੇ ਜਿਹੜੇ ਵੀ ਭੈਣ ਭਾਈ ਨਵੇਂ ਹੋ ਇਸ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹਾਂਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਜਰੂਰ ਕਰਿਆ ਕਰੋ ਯਾਰ, ਦੱਸਿਆ ਕਰੋ ਵੀ ਕਿਵੇਂ ਦਾ ਤੁਹਾਨੂੰ ਵਲੌਗ ਲੱਗਿਆ। ਤਾਂ ਅਸੀਂ ਹਰੇਕ ਦੇ ਕਮੈਂਟ ਪੜ੍ਹਦੇ ਹਾਂ ਬਾਈ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਰੱਬ ਰਾਖਾ।